ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਉਹ ਮੁਲਕ ਨੇ ਜਿਨ੍ਹਾਂ ਮੁਲਕਾਂ ਵਿੱਚ ਭਾਰਤੀ ਮੂਲ ਦੇ ਜਿਹੜੇ ਲੋਕ ਨੇ ਬਹੁਤ ਵੱਡੀ ਤਾਦਾਦ ਵਿੱਚ ਰਹਿੰਦੇ ਨੇ, ਵੱਡੇ ਕਾਰੋਬਾਰ ਨੇ, ਪਰ ਉਹਨਾਂ ਮੁਲਕਾਂ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਨੇ, ਉਹਨਾਂ ਹਾਲਾਤਾਂ ਨੂੰ ਅਸੀਂ ਨਜ਼ਰ ਅੰਦਾਜ਼ ਨਹੀਂ ਕਰ ਸਕਦੇ। ਜਿਹੜੀ ਅੱਜ ਦੀ ਮੇਰੀ ਵੀਡੀਓ ਹੈਗੀ ਹੈ ਨਾ, ਇਹਦੇ ਵਿੱਚ ਇੱਕ ਭਾਈਚਾਰਕ ਸਾਂਝ ਦਾ ਸੁਨੇਹਾ ਦੇਣਾ ਚਾਹੁੰਦਾ। ਸਿੱਖ ਹੋਣ ਦੇ ਨਾਤੇ ਤੁਸੀਂ ਅਰਦਾਸ ਕਰਦੇ ਹੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਿਹੜਾ ਵੀ ਇਨਸਾਨ ਕਿਸੇ ਮਜ਼ਹਬ ਨੂੰ ਫੋਲੋ ਕਰਦਾ ਹੈ, ਉਹ ਫੋਲੋ ਕਰਦਾ ਰਹੇ, ਉਹਦਾ ਮਜ਼ਹਬ ਉਹਨੂੰ ਮੁਬਾਰਕਬਾਦ ਹੋਵੇ। ਪਰ ਜਦੋਂ ਤੁਸੀਂ ਮਜ਼ਹਬ ਦੇ ਵਿੱਚ ਕੱਟੜਤਾ, ਈਰਖਾ, ਦੁਆਇਸ ਭਾਵਨਾ ਲੈ ਕੇ ਆਉਂਦੇ ਹੋ ਨਾ, ਉਦੋਂ ਤੁਹਾਡੇ ਜੀਵਨ ਦੇ ਵਿੱਚ ਨਫ਼ਰਤ ਤੋਂ ਸਿਵਾਏ, ਜ਼ਹਿਰ ਤੋਂ ਸਿਵਾਏ ਕੁਝ ਨਹੀਂ ਹੁੰਦਾ। ਇਹ ਸੱਚਾਈ ਹੈ। ਇੱਕ ਛੋਟੀ ਜਿਹੀ ਘਟਨਾ ਕਹਿਣੀ ਹੈ। ਜਦੋਂ ਭਾਈ ਮਰਦਾਨਾ ਜੀ ਇੱਕ ਵੈਸ਼ਨਵ ਸਾਧ ਦੇ ਕੋਲੋਂ ਅੱਗ ਲੈਣ ਵਾਸਤੇ ਜਾਂਦੇ ਨੇ, ਚੌਂਕਾ ਬਾਲਣ ਵਾਸਤੇ, ਯਾਨੀ ਕਿ ਛਕਣ ਵਾਸਤੇ, ਪ੍ਰਸ਼ਾਦਾ ਤਿਆਰ ਕਰਨ ਵਾਸਤੇ। ਇਹ ਹਰਿਦੁਆਰ ਦੀ ਗੱਲ ਹੈ, ਕਿਤੋਂ ਹੋਰ ਵੀ ਹੋ ਸਕਦੀ, ਕਿਉਂਕਿ ਉਹਨਾਂ ਦੇ ਜੀਵਨ ਦੀ ਇਹ ਘਟਨਾ। ਤੇ ਜਦੋਂ ਮਰਦਾਨਾ ਜੀ ਗਏ, ਉਹਨਾਂ ਦਾ ਪਰਛਾਵਾਂ ਜਿਹੜਾ ਸੀ ਉਹ ਵੈਸ਼ਨਵ ਸਾਧ ਦੇ ਚੌਂਕੇ ਤੇ ਪੈ ਗਿਆ। ਉਹ ਕਹਿੰਦਾ, ਮੇਰਾ ਚੌਂਕਾ ਭਿੱਟਿਆ ਗਿਆ। ਉਹਨੇ ਬਲਦੀ ਲੱਕੜ ਚੁੱਲ੍ਹੇ ਵਿੱਚੋਂ ਕੱਢੀ, ਮਰਦਾਨੇ ਦੇ ਪਿੱਛੇ ਪੈ ਗਿਆ। ਤੇ ਮਰਦਾਨਾ ਜੀ ਮੂਹਰੇ ਮੂਹਰੇ, ਉਹ ਵੈਸ਼ਨਵ ਸਾਧ ਪਿੱਛੇ ਪਿੱਛੇ, ਤੇ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਪਹੁੰਚ ਗਏ। ਗੁਰੂ ਪਾਤਸ਼ਾਹ ਕਹਿੰਦੇ, ਕੀ ਹੋ ਗਿਆ? ਉਹ ਕਹਿੰਦਾ, ਮੇਰਾ ਚੌਂਕਾ ਭਿੱਟਤਾ, ਮੈਂ ਗਊ ਦੇ ਗੋਬਰ ਨਾਲ ਆਪਣਾ ਚੌਂਕਾ ਪੋਚਾ ਦੇ ਕੇ, ਲਿਪ ਪੋਚ ਕੇ ਸੁੱਚਾ ਕੀਤਾ ਸੀ, ਪਵਿੱਤਰ ਕੀਤਾ ਸੀ, ਇਹਨੇ ਆਪਣਾ ਪਰਛਾਵਾਂ ਪਾ ਕੇ ਮੇਰਾ ਚੌਂਕਾ ਭਿੱਟਤਾ, ਇਹ ਨੀਵੀਂ ਜਾਤ ਦਾ ਹੈ। ਗੁਰੂ ਪਾਤਸ਼ਾਹ ਕਹਿੰਦੇ, ਜਾਤਾਂ ਜੂਤਾਂ ਦੀ ਗੱਲ ਬਾਅਦ ਚ ਕਰਾਂਗੇ, ਪਹਿਲਾਂ ਤੇਰਾ ਨਾਮ ਦੱਸ ਕੀ ਹੈ? ਕਹਿੰਦਾ ਜੀ, ਸ਼ਾਂਤੀ ਰਾਮ। ਗੁਰੂ ਪਾਤਸ਼ਾਹ ਕਹਿੰਦੇ, ਸ਼ਾਂਤੀ ਨੇੜੇ ਤੇੜੇ ਹੈ ਕਿਤੇ? ਤੇਰੇ ਹੱਥ ਵਿੱਚ ਬਲਦੀ ਲੱਕੜ ਫੜੀ ਹੋਈ ਹੈ, ਤੂੰ ਇਹਨੂੰ ਮਾਰਨ ਵਾਸਤੇ ਆਇਆ, ਸ਼ਾਂਤੀ ਕਿੱਥੇ ਹੈ?
ਤੁਸੀਂ ਜਿਹੜਾ ਮਰਜ਼ੀ ਮਜ਼ਹਬ ਪੜ੍ਹ ਕੇ ਦੇਖ ਲਓ, ਜਿਹੜੇ ਮਜ਼ਹਬ ਨੂੰ ਫੋਲੋ ਕਰਨ ਵਾਲੇ ਨੇ, ਜਿਹੜੇ ਕਹਿੰਦੇ ਅਸੀਂ ਇਬਾਦਤ ਕਰਦੇ ਹਾਂ, ਅਸੀਂ ਗੋਡ, ਅਸੀਂ ਅੱਲਾ, ਅਸੀਂ ਹਲੇਲੂਇਆ, ਅਸੀਂ ਰੱਬ ਕਹਿੰਦੇ ਹਾਂ, ਅਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ, ਉਹ ਕਿਸੇ ਵੀ ਗ੍ਰੰਥ ਵਿੱਚੋਂ ਪੜ੍ਹ ਕੇ ਇਹ ਦੱਸਣ ਵੀ ਰੱਬ ਨੂੰ ਯਾਦ ਕਰਨ ਵਾਲਾ ਬੰਦਾ ਕ੍ਰੋਧੀ ਹੋਵੇ। ਇਹ ਕਿਸੇ ਵੀ ਮਜ਼ਹਬ ਦੀ ਕਿਸੇ ਵੀ ਬੁੱਕ ਵਿੱਚੋਂ, ਕਿਸੇ ਗ੍ਰੰਥ ਵਿੱਚੋਂ ਪੜ੍ਹ ਕੇ ਦੱਸੋ। ਬੜੇ ਹਵਾਲੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਬਾਈਬਲ ਦੇ ਵਿੱਚ, ਗੀਤਾ ਦੇ ਵਿੱਚ, ਕੁਰਾਨ ਸ਼ਰੀਫ ਦੇ ਵਿੱਚ। ਇੱਥੇ ਕੁਝ ਵੀ ਕਹਿਣ ਦੀ ਲੋੜ ਨਹੀਂ। ਮੈਂ ਸਵਾਲ ਕੀਤਾ ਹੈ ਵੀ ਜਿਹੜੇ ਮਜ਼ਹਬ ਨੂੰ ਫੋਲੋ ਕਰਦੇ ਹੋ, ਤੁਸੀਂ ਆਪਣੇ ਇਸ਼ਟ ਗ੍ਰੰਥ ਦੇ ਵਿੱਚੋਂ ਪੜ੍ਹ ਕੇ ਦੱਸ ਦਿਓ ਵੀ ਕਿਤੇ ਵੀ ਗੁਰੂ ਪਾਤਸ਼ਾਹ ਨੇ ਜਾਂ ਕਿਸੇ ਪੀਰ ਪੈਗੰਬਰ ਔਲੀਏ ਨੇ, ਕਿਸੇ ਭਗਤ ਨੇ ਕ੍ਰੋਧ ਦੀ ਗੱਲ ਕਰੀ ਹੋਵੇ, ਜਿਹੜਾ ਬੰਦਾ ਰੱਬ ਨੂੰ ਮੰਨਦਾ ਹੈ। ਪਰ ਅਸੀਂ ਅੱਜ ਕਰ ਰਹੇ ਹਾਂ। ਜੇ ਕੋਈ ਨਗਰ ਕੀਰਤਨ ਕੱਢਦਾ ਹੈ ਤਾਂ ਉੱਥੇ ਰੋਕਿਆ ਜਾਂਦਾ ਹੈ। ਜੇ ਅਗਲਾ ਭਾਰਤ ਵਿੱਚ ਕੋਈ ਆਪਣਾ ਪ੍ਰੋਗਰਾਮ ਕਰਾਉਂਦਾ ਹੈ, ਉੱਥੇ ਹੁੱਲੜਬਾਜ਼ੀ ਕੀਤੀ ਜਾਂਦੀ ਹੈ। ਇਹ ਲੋਕ ਕੌਣ ਨੇ? ਇਹਨਾਂ ਦਾ ਕਿਸੇ ਮਜ਼ਹਬ ਨਾਲ, ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਹੈ? ਨਹੀਂ। ਹੁਣ ਕਈਆਂ ਨੇ ਸੁਣ ਕੇ ਕਹਿਣਾ, ਤੁਸੀਂ ਕਿਹਦੇ ਹੱਕ ਵਿੱਚ ਬੋਲਦੇ ਹੋ, ਤੁਸੀਂ ਕਿਹਦੇ ਵਿਰੋਧ ਵਿੱਚ ਬੋਲਦੇ ਹੋ? ਮੈਂ ਇੱਕ ਵਾਰੀ ਨਹੀਂ, ਮੈਂ ਹਜ਼ਾਰਾਂ ਵਾਰੀ ਕਿਹਾ ਵੀ ਸਭ ਮਜ਼ਹਬਾਂ ਤੋਂ ਉੱਪਰ, ਧਰਮਾਂ ਤੋਂ ਉੱਪਰ ਉੱਠ ਕੇ ਗੱਲ ਕਰੋ, ਇੱਕ ਇਨਸਾਨ ਪਹਿਲਾਂ ਹੈ। ਮਾਂ ਦੇ ਪੇਟ ਵਿੱਚੋਂ ਕੋਈ ਹਿੰਦੂ ਨਹੀਂ ਜੰਮਿਆ, ਕੋਈ ਮੁਸਲਿਮ ਨਹੀਂ ਜੰਮਿਆ, ਕੋਈ ਈਸਾਈ ਨਹੀਂ ਜੰਮਿਆ, ਕੋਈ ਸਿੱਖ ਨਹੀਂ ਜੰਮਿਆ। ਇੱਕ ਬੱਚਾ ਪੈਦਾ ਹੋਇਆ, ਇਨਸਾਨ ਪੈਦਾ ਹੋਇਆ। ਸਭ ਤੋਂ ਪਹਿਲਾਂ ਉਹਦੀ ਜ਼ਬਾਨ ਤੇ, ਉਹਦੇ ਮੂੰਹ ਤੇ, ਉਹਦੀ ਜੀਭ ਤੇ, ਉਹਦੇ ਬੋਲਾਂ ਵਿੱਚ ਕੀ ਸੀ? ਮਾਂ। ਮਾਂ ਬੋਲੀ ਹੈ, ਇਸ ਕਰਕੇ ਮਾਤਰ ਭਾਸ਼ਾ ਅਸੀਂ ਕਹਿੰਦੇ ਹਾਂ। ਉਦੋਂ ਬਾਅਦ ਦੇ ਵਿੱਚ ਉਹਨੂੰ ਪੜ੍ਹਾਇਆ ਜਾਂਦਾ ਹੈ, ਉਹ ਕਿਹੜੇ ਧਰਮ ਵਿੱਚ ਜੰਮਿਆ, ਕਿਹੜੇ ਮਜ਼ਹਬ ਵਿੱਚ, ਉਸ ਤਰੀਕੇ ਨਾਲ ਉਹਨੂੰ ਪੜ੍ਹਾਇਆ ਜਾਂਦਾ, ਉਹ ਵੱਡਾ ਹੋ ਜਾਂਦਾ ਹੈ ਤੇ ਫਿਰ ਉਹ ਸਭ ਕੁਝ ਪੜ੍ਹਾਇਆ ਹੋਇਆ ਉਹਦੇ ਤੇ ਅਸਰ ਕਰਦਾ ਹੈ। ਬਸ ਇੰਨੀ ਕੁ ਖੇਡ ਹੈ, ਹੋਰ ਕੁਝ ਨਹੀਂ। ਇੱਥੇ ਕੋਈ ਜੰਮਦਾ ਧਰਮੀ ਨਹੀਂ, ਕੋਈ ਜੰਮਦਾ ਇੱਥੇ ਸੂਰਮਾ ਨਹੀਂ। ਜਿਹੋ ਜਿਹੇ ਸੰਸਕਾਰ ਉਹਨੂੰ ਮਿਲ ਜਾਂਦੇ ਨੇ, ਉਦਾਂ ਦਾ ਉਹ ਇਨਸਾਨ ਬਣ ਜਾਂਦਾ। ਮੈਂ ਗੱਲ ਮੁੱਕਦੀ ਕਰਾਂ, ਜਿਹੜੇ ਵੀ ਮੁਲਕਾਂ ਦੇ ਵਿੱਚ ਸਾਡੇ ਭਾਰਤ ਦੇ ਲੋਕ ਵਸਦੇ ਹੈ, ਭਾਵੇਂ ਉਹ ਕੈਨੇਡਾ ਹੋਵੇ, ਅਮਰੀਕਾ ਹੋਵੇ, ਨਿਊਜ਼ੀਲੈਂਡ ਹੋਵੇ, ਆਸਟ੍ਰੇਲੀਆ ਹੋਵੇ, ਜਿਹੜਾ ਵੀ ਮੁਲਕ ਹੋਵੇ, ਸਾਰੇ ਮੁਲਕਾਂ ਵਿੱਚ ਭਾਰਤੀ ਮੂਲ ਦੇ ਲੋਕ ਰਹਿੰਦੇ ਆ ਤੇ ਉੱਥੋਂ ਦੇ ਹਾਲਾਤ ਕੀ ਨੇ, ਉਹਦੇ ਬਾਰੇ ਵੀ ਚੰਗੀ ਤਰ੍ਹਾਂ ਜਾਣ ਲਿਓ। ਅਗਲਿਆਂ ਨੇ ਤੁਹਾਨੂੰ ਇਨਵਾਈਟ ਨਹੀਂ ਕੀਤਾ ਵੀ ਤੁਹਾਨੂੰ ਕਾਰਡ ਭੇਜੇ ਹੋਣ ਵੀ ਆ ਜਾਓ ਸਾਡੇ ਮੁਲਕਾਂ ਵਿੱਚ। ਅਗਲੇ ਨੇ ਸੱਦਿਆ ਨਹੀਂ ਤੁਹਾਨੂੰ। ਅਸੀਂ ਵੀਜ਼ੇ ਲਵਾ ਕੇ, ਲੱਖਾਂ ਰੁਪਈਆ ਲਾ ਕੇ ਉੱਥੇ ਗਏ ਆ। ਪੱਕੇ ਹੋਣ ਵਾਸਤੇ 17 17, 18 18, 20 20 ਸਾਲ ਲੱਗ ਗਏ, ਫਿਰ ਵੀ ਵਿੱਚ ਲੋਕ ਪੱਕੇ ਨਹੀਂ ਹੋਏ। ਅਸੀਂ ਆਪਣੇ ਮਤਲਬ ਲਈ ਗਏ ਆ ਉੱਥੇ। ਜੇ ਆਪਣੇ ਮਤਲਬ ਲਈ ਗਏ ਆ ਨਾ, ਤੇ ਫਿਰ ਉੱਥੇ ਜਾ ਕੇ ਕਬਜ਼ੇ ਕਰਨ ਦੀ ਕੋਸ਼ਿਸ਼ ਨਾ ਕਰੋ। ਅਗਲੇ ਦੀਆਂ ਕੰਟਰੀਆਂ ਵਿੱਚ, ਅਗਲੇ ਦੇ ਮੁਲਕਾਂ ਵਿੱਚ ਗੰਦ ਪਾਉਣ ਦੀ ਕੋਸ਼ਿਸ਼ ਨਾ ਕਰੋ। ਨਿਊਜ਼ੀਲੈਂਡ ਦੇ ਵਿੱਚ ਜਿਹੜਾ ਨਗਰ ਕੀਰਤਨ ਹੋਇਆ ਸੀ, ਪ੍ਰਧਾਨ ਮੰਤਰੀ ਨੇ ਬਿਆਨ ਦੇ ਦਿੱਤਾ, ਉੱਥੋਂ ਦੇ ਮੇਅਰਾਂ ਵਗੈਰਾ ਨੇ, ਪਾਰਲੀਮੈਂਟ ਮੈਂਬਰਾਂ ਨੇ ਬਿਆਨ ਦਿੱਤਾ ਕਿ ਤੁਹਾਡੇ ਨਾਲ ਖੜ੍ਹੇ ਹਾਂ। ਉਹ ਖੜ੍ਹੇ ਨੇ ਤੁਹਾਡੀਆਂ ਵੋਟਾਂ ਕਰਕੇ। ਜਦੋਂ ਅਗਲਿਆਂ ਨੇ ਡਿਪੋਰਟ ਕਰਨਾ ਹੋਇਆ ਨਾ, ਕਿਸੇ ਐਮਪੀ ਦੀ ਨਹੀਂ ਚੱਲਣੀ, ਕਿਸੇ ਦੀ ਨਹੀਂ ਚੱਲਣੀ ਉੱਥੇ। ਅਗਲੇ ਕਹਿਣਗੇ ਜੁੱਲੀ ਬਿਸਤਰਾ ਚੱਕੋ, ਆਪਣੇ ਮੁਲਕ ਜਾਓ। ਫਿਰ ਕੀ ਕਰਾਂਗੇ ਅਸੀਂ? ਔਰ ਅਸੀਂ ਇੱਥੇ ਭਾਰਤ ਵਿੱਚ ਗੁੰਡਾਗਰਦੀ ਸ਼ਰੇਆਮ ਕਰ ਰਹੇ ਹਾਂ। ਸਾਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲਦੇ ਨੇ, ਵਿੱਚ ਗਾਲੀ ਗਲੋਚ ਵੀ ਕਰਦੇ ਹਾਂ ਅਸੀਂ। ਅਗਲੇ ਘਰਾਂ ਵਿੱਚ ਵੜ ਵੜ ਕੇ ਭੰਨ ਤੋੜ ਕਰਦੇ ਹਾਂ ਅਸੀਂ। ਪਰ ਇਹ ਕਸੂਰ ਕਿਹਦਾ? ਸਾਡੀ ਕੌਮ ਦੇ ਠੇਕੇਦਾਰਾਂ ਦਾ, ਘੜੰਮ ਚੌਧਰੀਆਂ ਦਾ, ਜਿਹੜੇ ਆਪਣੀ ਕੌਮ ਨੂੰ ਸੰਭਾਲ ਨਹੀਂ ਰਹੇ। ਕੌਮ ਦਾ ਪੈਸਾ ਕੌਮ ਤੇ ਖਰਚ ਨਹੀਂ ਹੋ ਰਿਹਾ। ਆਪਣੀ ਚੌਧਰ ਖਾਤਰ, ਕੁਰਸੀਆਂ ਖਾਤਰ ਕੌਮ ਦਾ ਪੈਸਾ ਬਰਬਾਦ ਕੀਤਾ ਜਾ ਰਿਹਾ ਹੈ। ਕਰੋੜਾਂ, ਅਰਬਾਂ, ਖਰਬਾਂ ਰੁਪਏ ਇਕੱਠਾ ਤਾਂ ਇਹ ਕਰ ਲੈਂਦੇ ਆ, ਗੋਲਕਾਂ ਭਰ ਲੈਂਦੇ ਆ, ਪਰ ਕੌਮ ਤੇ ਖਰਚ ਨਹੀਂ ਕਰਦੇ। ਕੌਮ ਲਈ ਕੋਈ ਵਧੀਆ ਸਕੂਲ, ਯੂਨੀਵਰਸਿਟੀ, ਕੋਈ ਇੰਸਟੀਚਿਊਟ, ਕੋਈ ਹਸਪੀਟਲ ਅੱਜ ਤੱਕ ਇਹਨਾਂ ਨੇ ਨਾ ਬਣਾਇਆ, ਨਾ ਇਹ ਬਣਾਉਣ। ਪਿੱਟੀ ਜਾਣਗੇ। ਪਿੱਟਣ ਵਾਲੇ ਕਿੰਨਾ ਕੁ ਚਿਰ ਪਿੱਟਦੇ ਹੁੰਦੇ ਆ? ਵੱਧ ਤੋਂ ਵੱਧ ਭੋਗ ਤੱਕ। ਉਦੋਂ ਬਾਅਦ 9 ਮਹੀਨਿਆਂ ਬਾਅਦ ਫਿਰ ਬਰਸੀ ਪੌਣੇ ਸਾਲ ਦੀ ਮਨਾ ਲੈਂਦੇ, ਉਦੋਂ ਬਾਅਦ ਭੁੱਲ ਜਾਂਦੇ ਆ। ਬਗਾਨੇ ਕੀ ਯਾਦ ਕਰਨਗੇ, ਘਰ ਦੇ ਭੁੱਲ ਜਾਂਦੇ ਆ। ਇਹ ਪਿੱਟਣ ਵਾਲਿਆਂ ਦਾ ਆਹ ਹਾਲ ਹੁੰਦਾ। ਸਾਲ ਦੇ ਵਿੱਚ ਇੱਕ ਅੱਧਾ ਮਹੀਨਾ ਆਉਂਦਾ, ਉਦੋਂ ਪਿੱਟਣਾ ਹੁੰਦਾ, ਉਦੋਂ ਬਾਅਦ ਚੁੱਪਚਾਪ ਬਸ ਲੜੋ ਲੜਾਈ ਕਰ ਲਓ। ਤੇ ਇਹ ਜਿਹੜੀ ਗੁੰਡਾਗਰਦੀ ਅਸੀਂ ਭਾਰਤ ਵਿੱਚ ਕਰ ਰਹੇ ਹਾਂ, ਕਿਸੇ ਮਜ਼ਹਬ ਨਾਲ, ਮੈਂ ਇਕੱਲੇ ਈਸਾਈਆਂ ਦੀ ਗੱਲ ਨਹੀਂ ਕਰਦਾ, ਕਿਸੇ ਨਾਲ ਵੀ ਤੁਸੀਂ ਕਰ ਰਹੇ ਹੋ, ਇਹਦਾ ਖਮਿਆਜਾ, ਇਹ ਕਰਤੂਤਾਂ ਕਰਨ ਵਾਲੇ 20-30 ਬੰਦੇ ਹੋਣਗੇ, ਇਹਦਾ ਖਮਿਆਜਾ ਲੱਖਾਂ ਬੰਦਿਆਂ ਨੂੰ ਭੁਗਤਣਾ ਪੈਂਦਾ ਹੈ। ਇਹ ਗੱਲ ਚੇਤੇ ਰੱਖਿਓ। ਆਹ ਜਿਹੜੇ ਵਿਹਲੜ ਨਿਹੰਗ ਸਿੰਘ ਫਿਰਦੇ ਨੇ, ਕੋਈ ਸਿੱਖ ਜਥੇਬੰਦੀਆਂ ਵਾਲੇ ਫਿਰਦੇ ਨੇ, ਇਹਨਾਂ ਦਾ ਤੋਰੀ ਫੁਲਕਾ ਚੱਲਦਾ, ਹੋਰ ਕੁਛ ਨਹੀਂ। ਇਹ ਗੁੰਡਾਗਰਦੀ ਕਰਕੇ ਕੋਈ ਇੱਥੇ ਖਾਲਸਾ ਰਾਜ ਨਹੀਂ ਆ ਜਾਣਾ।
ਤੇ ਨਾ ਹੀ ਤੁਸੀਂ ਆਸ ਰੱਖ ਸਕਦੇ ਹੋ, ਕਦੇ ਨਹੀਂ ਹੋਣਾ। ਹਾਂ, ਜੇਹੜੀ ਭਾਈਚਾਰਕ ਸਾਂਝ ਹੈਗੀ ਆ, ਤੁਸੀਂ ਨਫ਼ਰਤ ਪੈਦਾ ਜ਼ਰੂਰ ਕਰ ਦਿਓਗੇ ਉਹਦੇ ਵਿੱਚ, ਹੋਰ ਕੁਛ ਨਹੀਂ। ਜਿੰਨੇ ਵੀ ਬਾਹਰਲੇ ਮੁਲਕਾਂ ਵਿੱਚ ਰਹਿੰਦੇ, ਉਹਨਾਂ ਸਭ ਨੂੰ ਬੇਨਤੀ ਹੈ, ਪਹਿਲੀ ਗੱਲ ਤਾਂ ਇੰਨਾ ਹੀ ਬਹੁਤ ਹੈ, ਤੁਸੀਂ ਉਹਨਾਂ ਕੰਟਰੀਆਂ ਵਿੱਚ ਜਾ ਕੇ ਗੁਰਦੁਆਰੇ ਬਣ ਗਏ, ਤੁਹਾਨੂੰ ਲਾਇਸੈਂਸ ਮਿਲ ਗਏ, ਲੈਟਰ ਪੈਡ ਮਿਲ ਗਏ, ਤੁਸੀਂ ਪ੍ਰੋਗਰਾਮ ਕਰ ਸਕਦੇ ਹੋ। ਨਗਰ ਕੀਰਤਨ ਸਾਡੀ ਕੌਮ ਦੇ ਵਿੱਚ ਹੁੰਦਾ ਹੈ, ਉਹਦਾ ਸਿਧਾਂਤ ਕੀ ਹੈ, ਉਹਦਾ ਫਾਇਦਾ ਕੀ ਹੈ, ਕੋਈ ਦੱਸ ਸਕਦਾ ਸਾਨੂੰ? ਅਮਰੀਕਾ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ, ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਇੰਗਲੈਂਡ ਦੇ ਵਿੱਚ ਜਿਹੜੇ ਨਗਰ ਕੀਰਤਨ ਹੁੰਦੇ ਨੇ ਨਾ, ਉਹਨਾਂ ਦੀ ਕਰਤੂਤ ਦੱਸਣੀ ਹੈ। ਨਗਰ ਕੀਰਤਨ ਤੇ ਪੀਜ਼ੇ ਲਾਉਣਗੇ, ਬਰਗਰ, ਜੋ ਕੁਛ ਖਾਣ ਪੀਣ ਵਾਸਤੇ ਹੁੰਦਾ ਹੈ, ਇਹ ਵੱਡੇ ਵੱਡੇ ਉੱਥੇ ਡਰਾਮੇ ਕਰਕੇ ਲਾਉਣਗੇ, ਅਸੀਂ ਲੰਗਰ ਲਾਇਆ। ਪਰ ਇਹ ਉਹੀ ਲੋਕ ਨੇ ਜਿਹੜੇ ਸਟੂਡੈਂਟਾਂ ਨੂੰ ਪੂਰੀ ਸੈਲਰੀ ਤੱਕ ਨਹੀਂ ਦਿੰਦੇ, 3-3, 4-4 ਡਾਲਰ ਦੇ ਕੇ ਘੰਟੇ ਤੇ ਕੰਮ ਕਰਾਉਂਦੇ ਨੇ, ਜਦੋਂ ਕਿ ਕੈਨੇਡਾ ਵਿੱਚ 16-17 ਡਾਲਰ ਘੰਟੇ ਦੀ ਪੇ ਹੈ ਲੇਬਰ ਦੀ, ਇਹ 3-4 ਡਾਲਰ ਦੇ ਕੇ ਕੰਮ ਕਰਾਉਂਦੇ ਆ। ਲੰਗਰ ਲਾਉਣ ਵੇਲੇ ਹਉਮੈ ਨੂੰ ਪੱਠੇ ਪਾਉਣਗੇ, ਸਾਡੀ ਸ਼ੌਪ ਦਾ ਲੰਗਰ ਹੈ, ਅਸੀਂ ਪੀਜ਼ਾ ਲਾਇਆ। ਤੇ ਗੁਰੂ ਪਾਤਸ਼ਾਹ ਤੁਹਾਡੇ ਲੰਗਰ ਨੂੰ ਪ੍ਰਵਾਨ ਕਰਨਗੇ ਉੱਥੇ? ਤੁਸੀਂ ਸਟੂਡੈਂਟਾਂ ਦਾ, ਮਜ਼ਦੂਰਾਂ ਦਾ, ਲੇਬਰ ਦਾ ਪੈਸਾ ਤੁਸੀਂ, ਜਿਹੜੇ ਤੁਸੀਂ 15-20 ਡਾਲਰ ਦੇਣੇ ਸੀ, ਤੁਸੀਂ ਉਹਨੂੰ 2-4 ਡਾਲਰ ਦੇ ਕੇ ਤੇ ਕੰਮ ਕਰਾ ਰਹੇ ਹੋ ਤੁਸੀਂ। ਇਹ ਲੇਖੇ ਵਿੱਚ ਪਊਗਾ ਸਾਡੇ। ਜਿਹੜੇ ਗਾਹਾਂ ਗੁਰਦੁਆਰੇ ਘੜੰਮ ਚੌਧਰੀ ਨੇ, ਉਹ ਝੂਠ ਏਡੇ ਏਡੇ ਬੋਲਦੇ ਆ, ਹੁਣ ਸਰੀ ਵਾਲੇ ਨਗਰ ਕੀਰਤਨ ਕਰਦੇ ਆ। ਇਕੱਠ ਕਹਿਣਗੇ ਜੀ 6 ਲੱਖ ਬੰਦਾ ਇਕੱਠਾ ਹੋ ਗਿਆ। ਜੇ 6 ਲੱਖ ਨੂੰ ਮੈਕਸੀਮਮ ਤੁਸੀਂ 1 ਡਾਲਰ ਵੀ ਇੱਕ ਬੰਦੇ ਦਾ ਮੱਥਾ ਟੇਕਿਆ ਲਾ ਲਓ, 6 ਡਾਲਰ ਹੋ ਗਿਆ। ਜਦੋਂ ਗਿਣਨਗੇ, ਕਹਿਣਗੇ ਜੀ 1.5 ਲੱਖ ਡਾਲਰ ਹੋਇਆ, 4.5 ਲੱਖ ਕਿੱਧਰ ਗਿਆ? ਜਾਣੀ ਕਿ ਫਿਰ ਤੁਸੀਂ ਖਾ ਗਏ ਹੋ ਵਿੱਚੋਂ। ਇਹ ਪੈਸੇ ਇਕੱਠੇ ਕਰਨ ਵਾਸਤੇ ਆ ਨਾ, ਕੌਮ ਲਈ ਕੀ ਆ ਉਹਦੇ ਵਿੱਚ? ਕੁਛ ਹੈ ਕੌਮ ਲਈ? ਕੁਛ ਨਹੀਂ। ਹਾਂ, ਜਿਹੜੇ ਬੰਦੇ ਪੁਰਾਣੇ ਜਾ ਕੇ ਉੱਥੇ ਸੈੱਟ ਹੋਏ ਨੇ, ਆਪਣੇ ਕਾਰੋਬਾਰ ਕਰ, ਤੁਸੀਂ ਉਹਨਾਂ ਦਾ ਮਲੀਆਮੇਟ, ਉਹਨਾਂ ਦਾ ਪਰਿਵਾਰ ਜਾਂ ਉਹਨਾਂ ਦਾ ਬੇੜਾ ਗਰਕ ਜ਼ਰੂਰ ਕਰ ਦਿਓਗੇ, ਉਹਨਾਂ ਦੇ ਕਾਰੋਬਾਰ ਤੁਸੀਂ ਲੱਤ ਜ਼ਰੂਰ ਮਾਰ ਦਿਓਗੇ। ਤੁਹਾਡੇ ਨਗਰ ਕੀਰਤਨ ਨਾਲ ਇੰਨਾ ਕੁ ਫਾਇਦਾ ਜ਼ਰੂਰ ਹੋ ਜਾਊ ਅਗਲੇ ਨੂੰ। ਮੈਂ ਇੱਥੇ ਇਕੱਲੀ ਸਿੱਖ ਕੌਮ ਦੀ ਗੱਲ ਨਹੀਂ, ਮੈਂ ਸਭ ਦੀ ਗੱਲ ਕੀਤੀ। ਜਿਹੜੇ ਬੰਦੇ ਜਿਹੜੇ ਮਜ਼ਹਬ ਵਿੱਚ ਗੁੰਡਾਗਰਦੀ ਕਰਦੇ ਨੇ ਨਾ, ਇਹ ਬਰਦਾਸ਼ਤ ਕਰਨ ਯੋਗ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।